ਕਿਤਾਬ bipran ki reet ton sach da marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana. ਅੱਠਵੇਂ ਕਾਂਡ ਦਾ ਉਨੱਤੀਵਾਂ ਭਾਗ ਮਨ ਮਾਰਨਾ ਅਤੇ ਤੀਹਵਾਂ ਭਾਗ ਮਨ ਵੱਸ ਵਿੱਚ ਕਿਵੇਂ ਆਵੇ। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨਿਆਸੀਆਂ, ਬ੍ਰਹਮਚਾਰੀਆਂ, ਜੋਗੀਆਂ, ਸਿੱਧਾਂ ਮੁਨੀਆਂ ਆਦਿ ਬਾਰੇ ਮਸ਼ਹੂਰ ਕੀਤਾ ਹੁੰਦਾ ਹੈ ਕਿ ਉਹਨਾਂ ਨੇ ਆਪਣੇ ਮਨ ਦੀਆਂ ਸਾਰੀਆਂ ਕਾਮਨਾਵਾਂ ਮਾਰ ਲਈਆਂ ਹੁੰਦੀਆਂ ਹਨ ਅਥਵਾ ਉਹਨਾਂ ਨੇ ਆਪਣਾ ਚੰਚਲ ਮਨ ਮਾਰ ਲਿਆ ਹੁੰਦਾ ਹੈ। ਕੀ ਸੱਚਮੁੱਚ ਮਨ ਮਾਰਿਆ ਜਾ ਸਕਦਾ ਹੈ? ਕੀ ਗੁਰਬਾਣੀ ਨੇ ਮਨ ਮਾਰ ਲੈਣ ਦੀ ਗੱਲ ਨੂੰ ਸਵੀਕਾਰ ਕੀਤਾ ਹੈ? ਇਸ ਵਿਸ਼ੇ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਫਰਮਾਨ ਇਉਂ ਹਨ। ਮਨ ਕਾ ਸੁਭਾਉ ਮਨੇ ਵਿਆਪੀ, ਮਨੇ ਮਾਰ ਕਵਨ ਸਿੱਧ ਥਾਪੀ। ਕਵਨ ਸੋ ਮੁਨ ਜੋ ਮਨ ਮਾਰੈ, ਮਨ ਕੋ ਮਾਰ ਕਹੋ ਕਿਸ ਤਾਰੇ ਰਹਾਉ। ਮਨ ਅੰਤਰ ਬੋਲੇ ਸਭ ਕੋਈ, ਮਨ ਮਾਰੇ ਬਿਨ ਭਗਤ ਨ ਹੋਈ। ਕਹੋ ਕਬੀਰ ਜੋ ਜਾਣੇ ਭਇਓ, ਮਨ ਮਧਸੂਦਨ ਤ੍ਰਿਭਵਨ ਦਿਓ। ਪੰਨਾ ਤਿੰਨ ਸੌ ਉਨੱਤੀ। ਅਰਥ, ਹਰੇਕ ਮਨੁੱਖ ਦੇ ਮਨ ਦੀ ਅੰਦਰਲੀ ਲਗਨ ਜੋ ਵੀ ਹੋਵੇ, ਉਹ ਉਸ ਮਨੁੱਖ ਦੇ ਸਾਰੇ ਮਨ ਭਾਵ ਮਨ ਦੀ ਸਾਰੀ ਦੌੜ ਭੱਜ ਬਾਰੇ ਮਨੁੱਖੀ ਜੀਵਨ ਤੇ ਪ੍ਰਭਾਵ ਪਾ ਰੱਖਦੀ ਹੈ। ਭਾਵ ਮਨੁੱਖਾ ਜੀਵਨ ਮਨ ਦੀ ਉਸੇ ਪ੍ਰੇਰਨਾ ਤੇ ਹੀ ਨਿਰਭਰ ਹੁੰਦਾ ਹੈ, ਤਾਂ ਫਿਰ ਮਨ ਨੂੰ ਮਾਰ ਕੇ ਕਿਹੜੀ ਕਮਾਈ ਕਰ ਲਈਦੀ ਹੈ? ਭਾਵ ਕੋਈ ਵਿਸ਼ੇਸ਼ ਕਾਮਯਾਬੀ ਵਾਲੀ ਗੱਲ ਨਹੀਂ ਹੁੰਦੀ। ਉਹ ਕਿਹੜਾ ਮਨੁੱਖ ਹੈ ਜੋ ਮਨ ਨੂੰ ਮਾਰਦਾ ਹੈ? ਦੱਸੋ, ਮਨ ਨੂੰ ਮਾਰ ਕੇ ਉਹ ਕਿਸ ਨੂੰ ਤਾਰਦਾ ਹੈ? ਰਹਾਉ। ਹਰੇਕ ਮਨੁੱਖ ਮਨ ਦਾ ਪ੍ਰੇਰਿਆ ਹੋਇਆ ਹੀ ਬੋਲਦਾ ਹੈ। ਭਾਵ ਜੋ ਚੰਗੇ ਮੰਦੇ ਕੰਮ ਮਨੁੱਖ ਕਰਦਾ ਹੈ, ਉਹਨਾਂ ਲਈ ਪ੍ਰੇਰਨਾ ਮਨ ਵੱਲੋਂ ਹੀ ਹੁੰਦੀ ਹੈ। ਇਸ ਵਾਸਤੇ ਮਨ ਨੂੰ ਮਾਰਨ ਤੋਂ ਬਿਨਾਂ, ਭਾਵ ਮਨ ਨੂੰ ਵਿਕਾਰਾਂ ਤੋਂ ਰੋਕਣ ਤੋਂ ਬਿਨਾਂ ਭਗਤੀ ਵੀ ਨਹੀਂ ਹੋ ਸਕਦੀ। ਕਬੀਰ ਜੀ ਫਰਮਾਨ ਕਰਦੇ ਹਨ, ਜੋ ਮਨੁੱਖ ਇਸ ਰਮਜ਼ ਨੂੰ ਸਮਝਦਾ ਹੈ, ਉਸ ਦਾ ਮਨ ਤਿੰਨਾਂ ਲੋਕਾਂ ਨੂੰ ਚਾਨਣ ਦੇਣ ਵਾਲੇ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਮਨ ਨੂੰ ਮਾਰ ਲੈਣਾ ਜ਼ਿੰਦਗੀ ਦਾ ਸਾਰਾ ਮਨੋਰਥ ਖਤਮ ਕਰ ਲੈਣਾ ਹੋਵੇਗਾ। ਮਨ ਨੂੰ ਕਾਬੂ ਕਰਨਾ ਹੈ, ਮਨ ਨੂੰ ਵੱਸ ਵਿੱਚ ਕਰਨ ਦੀ ਲੋੜ ਹੈ। ਜਿਵੇਂ ਮਨ ਮਾਰੇ ਧਾਤ ਮਰ ਜਾਏ, ਭਾਵ ਮਨ ਨੂੰ ਵੱਸ ਵਿੱਚ ਕਰ ਲੈਣ ਨਾਲ ਭਟਕਣਾ ਮੁੱਕਦੀ ਹੈ। ਗੁਰਮਤਿ ਵਿੱਚ ਮਨ ਨੂੰ ਮਾਰ ਲੈਣ ਦਾ ਅਰਥ ਆਪਾ ਭਾਵ ਮਿਟਾਉਣਾ ਹੈ, ਹਉਮੈ ਦਾ ਤਿਆਗ ਕਰਕੇ ਨਿਮਰਤਾ ਵਾਲਾ ਸੁਭਾਅ ਬਣਾਉਣਾ ਹੈ। ਮਨ ਨੂੰ ਕਾਬੂ ਵਿੱਚ ਕਰ ਲੈਣਾ ਮਨ ਨੂੰ ਵਿਕਾਰਾਂ ਵੱਲੋਂ ਇਉਂ ਰੋਕ ਲੈਣਾ ਹੈ ਜਿਵੇਂ ਵਿਕਾਰਾਂ ਲਈ ਮਨ ਮਰ ਗਿਆ ਹੈ। ਇਸ ਗੁਰਮਤਿ ਸਿਧਾਂਤ ਨੂੰ ਸਮਝਣ ਲਈ ਕੁਝ ਗੁਰੂ ਸ਼ਬਦਾਂ ਦੀ ਹੋਰ ਵਿਚਾਰ ਕਰਨੀ ਜ਼ਰੂਰੀ ਹੈ।
ਮਨ ਕੁੰਚਰ ਕਾਇਆ ਉਦਿਆਨੈ, ਗੁਰ ਅੰਕਸ਼ ਸੱਚ ਸ਼ਬਦ ਨਿਸ਼ਾਨੈ। ਰਾਜ ਦੁਆਰੇ ਸ਼ੋਭ ਸੋ ਮਾਨੈ, ਚਤੁਰਾਈ ਨਾ ਚੀਨਿਆ ਜਾਏ। ਬਿਨ ਮਾਰੇ ਕਿਉ ਕੀਮਤ ਪਾਏ ਰਹਾਉ। ਘਰ ਮੈਂ ਅੰਮ੍ਰਿਤ ਤਸਕਰ ਲਈ, ਨਨਾ ਕਾਰ ਨਾ ਕੋਇ ਕਰਈ। ਰਾਖੇ ਆਪ ਵਡਿਆਈ ਦੇਈ, ਨੀਲ ਅਨੀਲ ਅਗਨ ਇਕ ਠਾਈ। ਜਲ ਨਿਵਰੀ ਗੁਰ ਬੂਝ ਬੁਝਾਈ, ਮਨ ਦੇ ਲੀਆ ਰਹਸ ਗੁਣ ਗਾਈ। ਜੈਸਾ ਘਰ ਬਾਹਰ ਸੋ ਤੈਸਾ, ਬੈਸ ਗੁਫਾ ਮੈਂ ਆਖੂੰ ਕੈਸਾ। ਸਾਗਰ ਡੂੰਗਰ ਨਿਰਭਉ ਐਸਾ, ਮੂਏ ਕੋ ਕਹੋ ਮਾਰੇ ਕੌਣ, ਨਿਡਰੇ ਕੋ ਕੈਸਾ ਡਰ ਕਵਣ। ਸ਼ਬਦ ਪਛਾਨੇ ਤੀਨੇ ਭੌਣ, ਜਿਨ ਕਹਿਆ ਤਿਨ ਕਹਿਣ ਬਖਾਨਿਆ, ਜਿਨ ਬੂਝਿਆ ਤਿਨ ਸਹਿਜ ਪਛਾਨਿਆ। ਦੇਖ ਵਿਚਾਰ ਮੇਰਾ ਮਨ ਮਾਨਿਆ, ਕੀਰਤ ਸੂਰਤ ਮੁਕਤ ਇਕ ਨਾਈ, ਤਹੀਂ ਨਿਰੰਜਨ ਰਹਿਆ ਸਮਾਈ। ਨਿਜ ਘਰ ਵਿਆਪ ਰਹਿਆ ਨਿਜ ਠਾਈ, ਉਸਤਤ ਕਰੇ ਕੇਤੇ ਮਨ ਪ੍ਰੀਤ। ਤਨ ਮਨ ਸੂਚੇ ਸਾਚ ਸੋ ਚੀਤ, ਨਾਨਕ ਹਰ ਭਜ ਨੀਤਾ ਨੀਤ। ਪੰਨਾ ਦੋ ਸੌ ਇੱਕੀ। ਅਰਥ, ਮਨ ਨੂੰ ਵਿਕਾਰਾਂ ਵੱਲੋਂ ਮਾਰਨ ਤੋਂ ਬਿਨਾਂ ਮਨ ਦੀ ਕਦਰ ਨਹੀਂ ਪੈ ਸਕਦੀ। ਭਾਵ ਉਹ ਮਨ ਆਦਰ ਸਤਿਕਾਰ ਦਾ ਹੱਕਦਾਰ ਹੈ ਜਿਹੜਾ ਮਨੁੱਖ ਦੇ ਵੱਸ ਵਿੱਚ ਹੈ। ਚਤੁਰਾਈ ਵਿਖਾਲਣ ਨਾਲ ਇਹ ਪਛਾਣ ਨਹੀਂ ਹੁੰਦੀ ਕਿ ਚਤੁਰਾਈ ਵਿਖਾਲਣ ਵਾਲਾ ਮਨ ਕੀਮਤ ਪਾਉਣ ਦਾ ਹੱਕਦਾਰ ਹੋ ਗਿਆ ਹੈ। ਰਹਾਉ। ਇਹ ਸਰੀਰ ਜੰਗਲ ਵਿੱਚ ਮਨ ਹਾਥੀ ਸਮਾਨ ਹੈ। ਜਿਸ ਮਨ ਹਾਥੀ ਦੇ ਸਿਰ ਉੱਤੇ ਗੁਰੂ ਕੁੰਡਾ ਹੋਵੇ ਅਤੇ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦਾ ਸ਼ਬਦ ਨਿਸ਼ਾਨ ਝੁੱਲ ਰਿਹਾ ਹੋਵੇ, ਉਹ ਮਨ ਹਾਥੀ ਪ੍ਰਭੂ ਪਾਤਸ਼ਾਹ ਦੇ ਦਰ ਤੇ ਸ਼ੋਭਾ ਅਤੇ ਆਦਰ ਪਾਉਂਦਾ ਹੈ। ਮਨੁੱਖ ਦੇ ਹਿਰਦੇ ਘਰ ਵਿੱਚ ਨਾਮ ਅੰਮ੍ਰਿਤ ਮੌਜੂਦ ਹੈ, ਪਰ ਮੋਹ ਵਿੱਚ ਫਸਿਆ ਹੋਇਆ ਮਨ ਚੋਰ ਉਸ ਅੰਮ੍ਰਿਤ ਨੂੰ ਚੁਰਾਈ ਜਾਂਦਾ ਹੈ। ਇਹ ਮਨ ਹਾਥੀ ਇੰਨਾ ਆਕੀ ਹੋਇਆ ਪਿਆ ਹੈ ਕਿ ਕੋਈ ਜੀਵ ਇਸ ਦੇ ਅੱਗੇ ਨਾ ਨੁੱਕਰ ਨਹੀਂ ਕਰ ਸਕਦਾ। ਪਰਮਾਤਮਾ ਆਪ ਜਿਸ ਦੇ ਅੰਦਰ ਵਸਦੇ ਅੰਮ੍ਰਿਤ ਦੀ ਰਾਖੀ ਕਰਦਾ ਹੈ, ਉਸ ਨੂੰ ਵਡਿਆਈ ਬਖਸ਼ਦਾ ਹੈ। ਇਸ ਮਨ ਵਿੱਚ ਤ੍ਰਿਸ਼ਨਾ ਦੀ ਬੇਅੰਤ ਅੱਗ ਇੱਕੋ ਥਾਂ ਤੇ ਪਈ ਹੈ, ਜਿਸ ਨੂੰ ਗੁਰੂ ਨੇ ਤ੍ਰਿਸ਼ਨਾ ਅੱਗ ਤੋਂ ਬਚਣ ਦੀ ਸਮਝ ਬਖਸ਼ੀ ਹੈ। ਉਸ ਦੀ ਇਹ ਅੱਗ ਪ੍ਰਭੂ ਦੇ ਨਾਮ ਜਲ ਨਾਲ ਬੁਝ ਜਾਂਦੀ ਹੈ। ਪਰ ਜਿਸ ਨੇ ਵੀ ਨਾਮ ਜਲ ਲਿਆ ਹੈ, ਆਪਣਾ ਮਨ ਵੱਟੇ ਵਿੱਚ ਦੇ ਕੇ ਲਿਆ ਹੈ, ਉਹ ਫਿਰ ਰਹਿਸ ਚਾਉ ਨਾਲ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੁਣ ਗਾਉਂਦਾ ਹੈ। ਜੇ ਮਨ ਹਾਥੀ ਦੇ ਸਿਰ ਉੱਤੇ ਗੁਰੂ ਗਿਆਨ ਰੂਪ ਕੁੰਡਾ ਨਹੀਂ ਹੈ, ਤਾਂ ਜਿਹੋ ਜਿਹਾ ਅਮੋੜ ਇਹ ਗ੍ਰਿਹਸਤ ਵਿੱਚ ਰਹਿੰਦਿਆਂ ਹੈ, ਉਹੋ ਜਿਹਾ ਅਮੋੜ ਇਹ ਬਾਹਰ ਜੰਗਲਾਂ ਵਿੱਚ ਰਹਿੰਦਿਆਂ ਹੁੰਦਾ ਹੈ।
ਪਹਾੜ ਦੀ ਗੁਫਾ ਵਿੱਚ ਵੀ ਬੈਠ ਕੇ ਮੈਂ ਕੀ ਆਖਾਂ ਕਿ ਕਿਹੋ ਜਿਹਾ ਬਣ ਗਿਆ ਹੈ। ਗੁਫਾ ਵਿੱਚ ਟਿਕੇ ਰਿਹਾਂ ਵੀ ਮਨ ਅਮੋੜ ਹੀ ਰਹਿੰਦਾ ਹੈ। ਸਮੁੰਦਰ ਵਿੱਚ ਵੜੇ, ਤੀਰਥਾਂ ਵਿੱਚ ਚੁੱਭੀ ਲਾਵੇ, ਪਹਾੜ ਦੀ ਗੁਫਾ ਵਿੱਚ ਬੈਠੇ, ਇਹ ਇੱਕੋ ਜਿਹਾ ਨਿਡਰ ਰਹਿੰਦਾ ਹੈ। ਪਰ ਜੇ ਇਹ ਮਨ ਹਾਥੀ ਗੁਰੂ ਕੁੰਡੇ ਦੇ ਅਧੀਨ ਰਹਿ ਕੇ ਵਿਕਾਰਾਂ ਵੱਲੋਂ ਮਰ ਜਾਏ ਤਾਂ ਕੋਈ ਵਿਕਾਰ ਇਸ ਤੇ ਚੋਟ ਨਹੀਂ ਕਰ ਸਕਦਾ। ਜੇ ਇਹ ਮਨ ਗੁਰੂ ਕੁੰਡੇ ਦੇ ਡਰ ਵਿੱਚ ਰਹਿ ਕੇ ਨਿਡਰ ਦਲੇਰ ਹੋ ਜਾਏ ਤਾਂ ਦੁਨੀਆ ਵਾਲਾ ਕੋਈ ਡਰ ਇਸ ਨੂੰ ਪੋਹ ਨਹੀਂ ਸਕਦਾ, ਕਿਉਂਕਿ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਇਹ ਪਛਾਣ ਲੈਂਦਾ ਹੈ ਕਿ ਇਸ ਦਾ ਰਾਖਾ ਪਰਮਾਤਮਾ ਤਿੰਨਾਂ ਹੀ ਭਵਨਾਂ ਵਿੱਚ ਹਰੇਕ ਥਾਂ ਵਸਦਾ ਹੈ। ਜਿਸ ਮਨੁੱਖ ਨੇ ਨਿਰੀ ਮਨ ਦੀ ਚਤੁਰਾਈ ਨਾਲ ਇਹ ਕਹਿ ਦਿੱਤਾ ਕਿ ਪਰਮਾਤਮਾ ਤਿੰਨਾਂ ਹੀ ਭਾਵਨਾ ਵਿੱਚ ਹਰ ਥਾਂ ਵਿਆਪਕ ਹੈ, ਉਸ ਨੇ ਜ਼ਬਾਨੀ ਹੀ ਆਖ ਦਿੱਤਾ। ਉਸ ਦਾ ਮਨ ਹਾਥੀ ਅਜੇ ਵੀ ਅਮੋੜ ਹੀ ਹੈ। ਜਿਸ ਨੇ ਗੁਰੂ ਅੰਕਸ਼ ਦੇ ਅਧੀਨ ਰਹਿ ਕੇ ਇਹ ਭੇਤ ਸਮਝ ਲਿਆ, ਉਸ ਨੇ ਅਡੋਲ ਆਤਮਿਕ ਅਵਸਥਾ ਵਿੱਚ ਟਿਕ ਕੇ ਉਸ ਤਿੰਨਾਂ ਭਵਨਾਂ ਵਿੱਚ ਵਸਦੇ ਨੂੰ ਪਛਾਣ ਲਿਆ। ਹਰ ਥਾਂ ਪ੍ਰਭੂ ਦਾ ਦਰਸ਼ਨ ਕਰਕੇ, ਪ੍ਰਭੂ ਦੇ ਗੁਣਾਂ ਨੂੰ ਵਿਚਾਰ ਕੇ ਉਸ ਦਾ ਮੇਰਾ ਮੇਰਾ ਆਖਣ ਵਾਲਾ ਮਨ ਪ੍ਰਭੂ ਦੀ ਸਿਫਤ ਸਲਾਹ ਵਿੱਚ ਗਿੱਝ ਜਾਂਦਾ ਹੈ। ਜਿਸ ਹਿਰਦੇ ਵਿੱਚ ਇੱਕ ਪਰਮਾਤਮਾ ਦੀ ਸਿਫਤ ਸਲਾਹ ਹੈ, ਉੱਥੇ ਸ਼ੋਭਾ ਹੈ, ਸੁੰਦਰਤਾ ਹੈ, ਵਿਕਾਰਾਂ ਤੋਂ ਖਲਾਸੀ ਹੈ। ਉੱਥੇ ਹੀ ਮਾਇਆ ਦੇ ਪ੍ਰਭਾਵ ਤੋਂ ਰਹਿਤ ਪਰਮਾਤਮਾ ਹਰ ਵੇਲੇ ਪ੍ਰਤੱਖ ਵਿਆਪਦਾ ਹੈ। ਉਹੀ ਹਿਰਦਾ ਪਰਮਾਤਮਾ ਦਾ ਆਪਣਾ ਘਰ ਬਣ ਗਿਆ, ਉਸ ਦਾ ਆਪਣਾ ਨਿਵਾਸ ਅਸਥਾਨ ਬਣ ਗਿਆ। ਉੱਥੇ ਆਪਣੇ ਘਰ ਵਿੱਚ ਉਹ ਹਰ ਵੇਲੇ ਮੌਜੂਦ ਹੈ। ਅਨੇਕਾਂ ਹੀ ਮੁਨੀ ਲੋਕ ਮਨ ਹਾਥੀ ਨੂੰ ਗੁਰੂ ਕੁੰਡੇ ਦੇ ਅਧੀਨ ਕਰਕੇ ਪਵਿੱਤਰ ਸਰੀਰ ਨਾਲ ਪਵਿੱਤਰ ਪਿਆਰ ਵਿੱਚ ਜੁੜ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਨ। ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਉਹਨਾਂ ਦੇ ਹਿਰਦੇ ਵਿੱਚ ਵਸਦਾ ਹੈ। ਹੇ ਨਾਨਕ, ਤੂੰ ਵੀ ਇਸੇ ਤਰ੍ਹਾਂ ਮਨ ਨੂੰ ਕਾਬੂ ਵਿੱਚ ਰੱਖ ਕੇ ਸਦਾ ਸਦਾ ਉਸ ਪਰਮਾਤਮਾ ਦਾ ਭਜਨ ਕਰ। ਮਨ ਸ਼ਬਦ ਮਰੈ ਪ੍ਰਤੀਤ ਹੋਏ, ਹਉਮੈ ਤਜੇ ਵਿਕਾਰ, ਜਨ ਨਾਨਕ ਕਰਮੀ ਪਾਈਅਨ, ਹਰ ਨਾਮਾ ਭਗਤ ਭੰਡਾਰ। ਪੰਨਾ ਇੱਕ ਸੌ ਬਾਹਠ। ਅਰਥ, ਜਿਸ ਮਨੁੱਖ ਦਾ ਮਨ ਗੁਰੂ ਦੇ ਸ਼ਬਦ ਵਿੱਚ ਜੁੜਨ ਕਰਕੇ ਆਪਾ ਭਾਵ ਵੱਲੋਂ ਮਰਦਾ ਹੈ, ਉਸ ਦੀ ਗੁਰੂ ਦੇ ਸ਼ਬਦ ਵਿੱਚ ਸ਼ਰਧਾ ਬਣ ਜਾਂਦੀ ਹੈ ਤੇ ਉਹ ਆਪਣੇ ਅੰਦਰੋਂ ਹਉਮੈ ਆਦਿਕ ਵਿਕਾਰ ਤਿਆਗਦਾ ਹੈ। ਹੇ ਦਾਸ ਨਾਨਕ, ਪ੍ਰਮਾਤਮਾ ਦੇ ਨਾਮ ਦੇ ਅਥਵਾ ਉਸ ਦੀ ਭਗਤੀ ਦੇ ਭੰਡਾਰ ਪ੍ਰਮਾਤਮਾ ਦੀ ਮਿਹਰ ਨਾਲ ਹੀ ਮਿਲਦੇ ਹਨ। ਸਤਿਗੁਰ ਭੇਟਿਐ ਮਨ ਮਰ ਰਹੇ, ਹਰ ਨਾਮ ਵਸੈ ਮਨ ਆਏ, ਤਿਸ ਕੀ ਕੀਮਤ ਨਾ ਪਵੈ, ਕਹਿਣਾ ਕਛੂ ਨਾ ਜਾਏ। ਚੌਥੇ ਪਦ ਵਾਸਾ ਹੋਇਆ, ਸੱਚੇ ਰਹਿਆ ਸਮਾਏ। ਪੰਨਾ ਬਾਰਾਂ ਸੌ ਅਠਵੰਜਾ।
ਕੂਟਨ ਸੋਏ ਜੋ ਮਨ ਕੋ ਕੂਟੈ, ਮਨ ਕੂਟੈ ਤੋ ਜਮ ਤੇ ਛੂਟੈ। ਕੁੱਟ ਕੁੱਟ ਮਨ ਕਸਵੱਟੀ ਲਾਵੈ, ਸੋ ਕੂਟਨ ਮੁਕਤ ਬਹੁ ਪਾਵੈ। ਕੂਟਨ ਕਿਸੇ ਕਹੋ ਸੰਸਾਰ, ਸਗਲ ਬੋਲਨ ਕੇ ਮਾਹਿ ਵਿਚਾਰ। ਪੰਨਾ ਅੱਠ ਸੌ ਬਹੱਤਰ। ਅਰਥ, ਹੇ ਜਗਤ ਦੇ ਲੋਕੋ, ਤੁਸੀਂ ਕੂਟਨ ਕਿਸ ਨੂੰ ਆਖਦੇ ਹੋ? ਸਾਰਿਆਂ ਲਫ਼ਜ਼ਾਂ ਦੇ ਵੱਖਰੇ ਵੱਖਰੇ ਭਾਵ ਹੋ ਸਕਦੇ ਹਨ, ਜਿਵੇਂ ਕੂਟ ਦਾ ਅਰਥ ਕੂੜ, ਠੱਗੀ ਫਰੇਬ ਹੈ, ਕੂਟਣ ਠੱਗੀ ਫਰੇਬੀ, ਦੱਲਾ। ਗੁਰਦਾਸਪੁਰ ਜ਼ਿਲ੍ਹੇ ਵਿੱਚ ਕਈ ਲੋਕ ਅਜਿਹੇ ਠੱਗ ਫੱਫੇ ਕੁੱਟਣ ਅਤੇ ਠੱਗਣੀ ਨੂੰ ਫੱਫੇ ਕੁੱਟਣੀ ਕਹਿੰਦੇ ਹਨ ਤੇ ਕੂਟਣ ਦਾ ਦੂਜਾ ਅਰਥ ਹੈ ਕੁੱਟਣ ਵਾਲਾ, ਛੇੜਨ ਵਾਲਾ, ਜਿਵੇਂ ਮੂਲੇ ਉਖਲੀ ਵਿੱਚ ਚੌਲ। ਤੁਸੀਂ ਕੁੱਟਣ ਠੱਗ ਨੂੰ ਆਖਦੇ ਹੋ, ਪਰ ਕੂਟਨ ਉਹ ਵੀ ਹੈ ਜੋ ਆਪਣੇ ਮਨ ਨੂੰ ਮਾਰਦਾ ਹੈ, ਤੇ ਜੋ ਮਨੁੱਖ ਆਪਣੇ ਮਨ ਨੂੰ ਮਾਰਦਾ ਹੈ ਉਹ ਜਮਾਂ ਤੋਂ ਭਾਵ ਆਤਮਿਕ ਮੌਤ ਤੋਂ ਬਚ ਜਾਂਦਾ ਹੈ। ਜੋ ਮਨੁੱਖ ਮੁੜ-ਮੁੜ ਮਨ ਨੂੰ ਮਾਰ ਕੇ ਫਿਰ ਉਸ ਦੀ ਜਾਂਚ ਪੜਤਾਲ ਕਰਦਾ ਰਹਿੰਦਾ ਹੈ, ਉਹ ਵਿਕਾਰਾਂ ਤੋਂ ਮੁਕਤੀ ਪ੍ਰਾਪਤ ਕਰ ਲੈਂਦਾ ਹੈ। ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੈ। ਪੰਨਾ ਤੇਰਾਂ ਸੌ ਛਿਹੱਤਰ। ਅਰਥ, ਹੇ ਕਬੀਰ, ਜੋ ਮਨੁੱਖ ਹਰ ਰੋਜ਼ ਧਰਮ ਅਸਥਾਨ ਤੇ ਜਾ ਕੇ ਭਜਨ ਭਗਤੀ ਕਰਨ ਪਿੱਛੋਂ ਸਾਰਾ ਦਿਨ ਠੱਗੀ ਫਰੇਬ ਦੀ ਕਿਰਤ ਕਮਾਈ ਕਰਦਾ ਹੈ, ਉਹ ਇਸ ਗੱਲੋਂ ਨਾ ਵਾਕਿਫ ਨਹੀਂ ਕਿ ਇਹ ਮਾੜੀ ਗੱਲ ਹੈ। ਉਸ ਦਾ ਮਨ ਸਭ ਕੁਝ ਜਾਣਦਾ ਹੈ, ਪਰ ਉਹ ਜਾਣਦਾ ਹੋਇਆ ਵੀ ਠੱਗੀ ਦੀ ਕਮਾਈ ਵਾਲਾ ਪਾਪ ਕਰੀ ਜਾਂਦਾ ਹੈ। ਪਰਮਾਤਮਾ ਦੀ ਭਗਤੀ ਤਾਂ ਇੱਕ ਜਗਦਾ ਦੀਵਾ ਹੈ, ਜਿਸ ਨੇ ਜ਼ਿੰਦਗੀ ਦੇ ਹਨੇਰੇ ਸਫ਼ਰ ਵਿੱਚ ਮਨੁੱਖ ਨੂੰ ਰਸਤਾ ਵਿਖਾਣਾ ਹੈ, ਵਿਕਾਰਾਂ ਦੇ ਖੂਹ ਖਾਤੇ ਵਿੱਚ ਡਿੱਗਣੋਂ ਬਚਾਉਣਾ ਹੈ। ਪਰ ਉਸ ਦੀਵੇ ਤੋਂ ਕੀ ਸੁੱਖ ਜੇ ਉਸ ਦੀਵੇ ਦੇ ਸਾਡੇ ਹੱਥ ਵਿੱਚ ਹੁੰਦਿਆਂ ਵੀ ਅਸੀਂ ਖੂਹ ਵਿੱਚ ਡਿੱਗ ਪਏ। ਭਾਗ ਤੀਹਵਾਂ, ਮਨ ਵੱਸ ਵਿੱਚ ਕਿਵੇਂ ਆਵੇ? ਸਤਿਗੁਰਾਂ ਦਾ ਫਰਮਾਨ ਹੈ ਕਿ ਗੁਰੂ ਦੇ ਉਪਦੇਸ਼ ਗਿਆਨ ਦਾ ਬੱਝਾ ਹੀ ਮਨ ਟਿਕ ਸਕਦਾ ਹੈ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਪੰਨਾ ਚਾਰ ਸੌ ਉਣਹੱਤਰ। ਅਰਥ, ਜਿਵੇਂ ਪਾਣੀ ਨੂੰ ਟਿਕਾ ਕੇ ਰੱਖਣ ਲਈ ਘੜੇ ਦਾ ਹੋਣਾ ਜ਼ਰੂਰੀ ਹੈ, ਪਰ ਪਾਣੀ ਤੋਂ ਬਿਨਾਂ ਘੜਾ ਨਹੀਂ ਬਣਾਇਆ ਜਾ ਸਕਦਾ। ਇਸੇ ਤਰ੍ਹਾਂ ਗਿਆਨ ਤੋਂ ਬਿਨਾਂ ਮਨ ਨਹੀਂ ਟਿਕਾਇਆ ਜਾ ਸਕਦਾ, ਪਰ ਮਨ ਨੂੰ ਕਾਬੂ ਕਰ ਸਕਣ ਵਾਲਾ ਗਿਆਨ ਗੁਰੂ ਤੋਂ ਬਿਨਾਂ ਪ੍ਰਾਪਤ ਨਹੀਂ ਹੋ ਸਕਦਾ। ਕਬੀਰ ਸਾਹਿਬ ਜੀ ਨੇ ਵੀ ਜੀਵਨ ਪੰਧ ਵਿੱਚ ਸਫਲਤਾ ਦੀ ਗੁਰਮਤਿ ਗਿਆਨ ਦੀ ਪ੍ਰਾਪਤੀ ਨੂੰ ਬੜਾ ਜ਼ਰੂਰੀ ਦੱਸਿਆ ਹੈ।
ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਨ ਭਰ ਡਾਰੀ, ਕਹਿਤ ਕਬੀਰ ਸੁਨੋ ਰੇ ਸੰਤੋ, ਨਿਭਹੀ ਖੇਪ ਹਮਾਰੀ। ਪੰਨਾ ਗਿਆਰਾਂ ਸੌ ਤੇਈ। ਅਰਥ, ਕਬੀਰ ਆਖਦਾ ਹੈ, ਸੰਤ ਜਨੋ ਸੁਣੋ, ਮੇਰਾ ਵਣਜਿਆ ਹੋਇਆ ਨਾਮ ਵਖਰ ਬੜਾ ਲਾਹੇਵੰਦ ਹੋਇਆ ਹੈ। ਮੈਂ ਆਪਣੇ ਮਨ ਨੂੰ ਬਲਦ ਬਣਾ ਕੇ ਪ੍ਰਭੂ ਚਰਨਾਂ ਵਿੱਚ ਜੁੜੀ ਆਪਣੀ ਸੁਰਤ ਦੀ ਰਾਹੀਂ ਜੀਵਨ ਪੰਧ ਤੁਰ ਕੇ ਗੁਰੂ ਦੇ ਦੱਸੇ ਗਿਆਨ ਦੀ ਛੱਟ ਭਰ ਲਈ ਹੈ। ਬਿਨ ਵਿਦਿਆ ਕਹਾਂ ਕੋਈ ਪੰਡਤ, ਬਿਨ ਅਮਰੇ ਕੈਸੇ ਰਾਜ ਮੰਡਤ, ਬਿਨ ਬੂਝੇ ਕਹਾਂ ਮਨ ਠਹਿਰਾਨਾ, ਨਾਮ ਬਿਨਾ ਸਭ ਜਗ ਬਉਰਾਨਾ। ਪੰਨਾ ਗਿਆਰਾਂ ਸੌ ਚਾਲੀ। ਭਾਵ ਜਿਵੇਂ ਪੰਡਤ ਉਹੀ ਹੈ ਜੋ ਵਿਦਵਾਨ ਹੋਵੇ ਅਤੇ ਤਦ ਰਾਜ ਹੈ ਜੇ ਹੁਕਮ ਹਾਸਲ ਹੋਵੇ, ਐਵੇਂ ਹੀ ਮਨ ਦਾ ਟਿਕਾਉ ਤਦ ਹੀ ਹੋ ਸਕਦਾ ਹੈ ਜੇ ਆਤਮਿਕ ਜੀਵਨ ਦੀ ਸੂਝ ਹੋਵੇ। ਸਤਿਗੁਰਾਂ ਦਾ ਫਰਮਾਨ ਹੈ ਕਿ ਪਰਮਾਤਮਾ ਦਾ ਨਾਮ ਤੋਂ ਖੁੰਝਿਆ ਮਨੁੱਖ ਸਦਾ ਚਿੰਤਾ ਫਿਕਰਾਂ ਵਿੱਚ ਪਿਆ ਭਟਕਦਾ ਰਹਿੰਦਾ ਹੈ। ਹੇ ਮਨੁਆ ਕਿਉ ਕਰ ਵਸ ਆਵੈ, ਗੁਰ ਪ੍ਰਸਾਦੀ ਠਾਕੀਏ, ਗਿਆਨ ਮਤੀ ਘਰ ਆਵੈ। ਪੰਨਾ ਚਾਰ ਸੌ ਛੱਬੀ। ਅਰਥ, ਕੀ ਤੁਹਾਨੂੰ ਪਤਾ ਹੈ ਕਿ ਇਹ ਮਨ ਕਿਸ ਤਰ੍ਹਾਂ ਕਾਬੂ ਵਿੱਚ ਆਉਂਦਾ ਹੈ? ਵੇਖੋ, ਇਸ ਮਨ ਨੂੰ ਗੁਰੂ ਦੀ ਕਿਰਪਾ ਨਾਲ ਹੀ ਵਿਕਾਰਾਂ ਵੱਲੋਂ ਰੋਕਿਆ ਜਾ ਸਕਦਾ ਹੈ। ਗੁਰੂ ਦੇ ਬਖਸ਼ੇ ਹੋਏ ਗਿਆਨ ਦੀ ਮੱਤ ਦੇ ਆਸਰੇ ਇਹ ਮਨ ਅੰਤਰ ਆਤਮੇ ਆ ਟਿਕਦਾ ਹੈ। ਰਹਾਉ। ਸਤਿਗੁਰੂ ਮਿਲਿਆ ਧਾਵਤ ਥਮਿਆ, ਨਿਜ ਘਰ ਵਸਿਆ ਆਏ, ਨਾਮ ਵਿਹਾਜੇ ਨਾਮ ਲਏ, ਨਾਮ ਰਹੇ ਸਮਾਏ। ਧਾਵਤ ਥਮਿਆ ਸਤਿਗੁਰ ਮਿਲਿਆ, ਦਸਵਾਂ ਦਵਾਰ ਪਾਇਆ, ਤਿੱਥੇ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ, ਜਿਤ ਸ਼ਬਦ ਜਗਤ ਥਮ ਰਹਾਇਆ। ਤਹ ਅਨੇਕ ਵਾਜੇ ਸਦਾ ਆਨੰਦ ਹੈ, ਸੱਚੇ ਰਹਿਆ ਸਮਾਏ। ਇਉ ਕਹੇ ਨਾਨਕ ਸਤਿਗੁਰ ਮਿਲਿਆ, ਧਾਵਤ ਥਮਿਆ, ਨਿਜ ਘਰ ਵਸਿਆ ਆਏ। ਪੰਨਾ ਚਾਰ ਸੌ ਚਾਲੀ। ਅਰਥ, ਜੇ ਸਤਿਗੁਰ ਮਿਲ ਪਏ ਤਾਂ ਇਹ ਮਨ ਭਟਕਣੋਂ ਰੁਕ ਜਾਂਦਾ ਹੈ। ਇਹ ਪ੍ਰਭੂ ਚਰਨਾਂ ਵਿੱਚ ਆ ਟਿਕਦਾ ਹੈ। ਫਿਰ ਇਹ ਪ੍ਰਮਾਤਮਾ ਦਾ ਸਿਮਰਨ ਕਰਦਾ ਰਹਿੰਦਾ ਹੈ। ਸਤਿਗੁਰ ਦੀ ਕਿਰਪਾ ਨਾਲ ਭਟਕਣੋਂ ਹਟੇ ਮਨ ਦੀ ਇਹ ਆਤਮਿਕ ਅਵਸਥਾ ਅਜਿਹੀ ਹੁੰਦੀ ਹੈ ਕਿ ਇਸ ਨੂੰ ਦਸਵਾਂ ਦਰਵਾਜ਼ਾ ਲੱਭ ਪੈਂਦਾ ਹੈ, ਜੋ ਗਿਆਨ ਇੰਦਰੀਆਂ ਤੇ ਕਰਮ ਇੰਦਰੀਆਂ ਤੋਂ ਉੱਚਾ ਰਹਿੰਦਾ ਹੈ। ਉਸ ਆਤਮਿਕ ਅਵਸਥਾ ਵਿੱਚ ਪਹੁੰਚ ਕੇ ਇਹ ਮਨ ਆਤਮਿਕ ਜੀਵਨ ਦੇਣ ਵਾਲੇ ਨਾਮ ਦੀ ਖੁਰਾਕ ਖਾਂਦਾ ਹੈ। ਇਸ ਦੇ ਅੰਦਰ ਆਤਮਿਕ ਅਡੋਲਤਾ ਦੀ ਰੌਂ ਚੱਲ ਪੈਂਦੀ ਹੈ। ਉਸ ਆਤਮਿਕ ਅਵਸਥਾ ਵਿੱਚ ਇਹ ਮਨ ਗੁਰੂ ਸ਼ਬਦ ਦੀ ਬਰਕਤ ਨਾਲ ਦੁਨੀਆ ਦੇ ਮੋਹ ਨੂੰ ਰੋਕ ਰੱਖਦਾ ਹੈ। ਜਿਵੇਂ ਅਨੇਕ ਕਿਸਮਾਂ ਦੇ ਸਾਜ਼ ਵੱਜਣ ਨਾਲ ਬੜਾ ਸੁੰਦਰ ਰਾਗ ਪੈਦਾ ਹੁੰਦਾ ਹੈ, ਤਿਵੇਂ ਉਸ ਆਤਮਿਕ ਅਵਸਥਾ ਵਿੱਚ ਮਨ ਦੇ ਅੰਦਰ ਮਾਨੋ ਅਨੇਕਾਂ ਸੰਗੀਤਕ ਸਾਜ਼ ਵੱਜਣ ਲੱਗ ਪੈਂਦੇ ਹਨ ਅਤੇ ਸਦਾ ਆਨੰਦ ਬਣਿਆ ਰਹਿੰਦਾ ਹੈ। ਮਨ ਸਦਾ ਥਿਰ ਪਰਮਾਤਮਾ ਵਿੱਚ ਲੀਨ ਰਹਿੰਦਾ ਹੈ।
ਖੱਖਾ ਇਹ ਹੈ ਖੋੜ ਮਨ ਆਵਾ, ਖੋੜੇ ਛਾੜ ਨਾ ਦਹਿ ਦਿਸ ਧਾਵਾ। ਖਸਮੈ ਜਾਣ ਖਿਮਾ ਕਰ ਰਹੇ, ਤੋ ਹੋਏ ਨਖਿਓ ਅਖੈ ਪਦ ਲਹੇ। ਪੰਨਾ ਤਿੰਨ ਸੌ ਚਾਲੀ। ਅਰਥ, ਜਦੋਂ ਇਹ ਮਨ ਪੰਛੀ ਜਿਸ ਨੂੰ ਗਿਆਨ ਕਿਰਨ ਮਿਲ ਚੁੱਕੀ ਹੈ, ਸਵੈ ਸਰੂਪ ਦੀ ਖੋੜ ਵਿੱਚ ਭਾਵ ਪ੍ਰਭੂ ਚਰਨਾਂ ਵਿੱਚ ਆ ਟਿਕਦਾ ਹੈ, ਤਾਂ ਇਸ ਆਲ੍ਹਣੇ ਭਾਵ ਪ੍ਰਭੂ ਚਰਨਾਂ ਨੂੰ ਛੱਡ ਕੇ ਦਸੀਂ ਪਾਸੀਂ ਨਹੀਂ ਦੌੜਦਾ। ਖਸਮ ਪ੍ਰਭੂ ਨਾਲ ਸਾਂਝ ਪਾ ਕੇ ਖਿਮਾ ਦੇ ਸੋਮੇ ਵਿੱਚ ਟਿਕਿਆ ਰਹਿੰਦਾ ਹੈ ਤੇ ਤਦੋਂ ਅਬਿਨਾਸ਼ੀ ਪ੍ਰਭੂ ਨਾਲ ਮਿਲ ਕੇ ਕਦੇ ਨਾ ਨਾਸ਼ ਹੋਣ ਵਾਲੀ ਪਦਵੀ ਪ੍ਰਾਪਤ ਕਰ ਲੈਂਦਾ ਹੈ। ਤੁਰਕ ਤਰੀਕਤ ਜਾਣੀਐ hindu ਵੇਦ ਪੁਰਾਨ, ਮਨ ਸਮਝਾਵਨ ਕਾਰਨੇ ਕਛੂਅਕ ਪੜ੍ਹੀਏ ਗਿਆਨ। ਪੰਨਾ ਤਿੰਨ ਸੌ ਚਾਲੀ। ਗੁਰਬਾਣੀ ਵਿਚਾਰ ਤੋਂ ਸਪਸ਼ਟ ਹੁੰਦਾ ਹੈ ਕਿ ਸਤਿਗੁਰਾਂ ਨੇ ਮਨ ਨੂੰ ਭਟਕਣਾ ਤੋਂ ਹਟਾਉਣ ਦਾ ਇਲਾਜ ਆਤਮਿਕ ਗਿਆਨ ਫਰਮਾਨ ਕੀਤਾ ਹੈ। ਮਨ ਦੀ ਅਗਿਆਨਤਾ ਦੂਰ ਕਰਕੇ ਉਸ ਨੂੰ ਮਾਇਆ ਦੇ ਮੋਹ ਦੀ ਨੀਂਦ ਵੱਲੋਂ ਜਗਾ ਕੇ ਪ੍ਰਭੂ ਦੀ ਯਾਦ ਵਿੱਚ ਜੋੜਨ ਦਾ ਉਪਦੇਸ਼ ਸੁਖਮਨੀ ਸਾਹਿਬ ਵਿੱਚ ਇਸ ਪ੍ਰਕਾਰ ਹੈ। ਮਨ ਪ੍ਰਬੋਧੋ ਹਰ ਕੈ ਨਾਏ, ਦਹਿ ਦਿਹ ਧਾਵ ਧਾਵੈ ਠਾਏ। ਪੰਨਾ ਦੋ ਸੌ ਅਠਾਸੀ। ਆਤਮਿਕ ਗੁਣਾਂ ਤੋਂ ਸੱਖਣਾ ਮਨ ਚੰਚਲ ਰਹਿੰਦਾ ਹੈ, ਮਾਇਆ ਦੇ ਪਿੱਛੇ ਮੁੜ-ਮੁੜ ਉੱਠ ਦੌੜਦਾ ਹੈ। ਸਦਾ ਥਿਰ ਰਹਿਣ ਵਾਲੇ ਤੇ ਵਿਕਾਰਾਂ ਦੀ ਭਿੱਟ ਤੋਂ ਸੁੱਚੇ ਪਰਮਾਤਮਾ ਨੂੰ ਮਨੁੱਖ ਦੇ ਮਨ ਦੀ ਇਹ ਮੈਲ ਚੰਗੀ ਨਹੀਂ ਲੱਗਦੀ। ਇਸ ਵਾਸਤੇ ਮਨ ਪਰਮਾਤਮਾ ਤੋਂ ਵਿਛੜਿਆ ਰਹਿੰਦਾ ਹੈ। ਮਨ ਚੰਚਲ ਧਾਵਤ ਫੁਨ ਧਾਵੈ, ਸਾਚੇ ਸੂਚੇ ਮੈਲ ਨਾ ਪਾਵੇ। ਪੰਨਾ ਦੋ ਸੌ ਬਾਈ। ਮਨ ਖਿਨ ਖਿਨ ਭਰਮ ਭਰਮ ਬਹੁ ਧਾਵੈ, ਤਿਲ ਘਰ ਨਹੀਂ ਵਾਸਾ ਪਾਈਐ। ਗੁਰ ਅੰਕਸ਼ ਸ਼ਬਦ ਦਾਰੂ ਸਿਰ ਧਾਰਿਓ, ਘਰ ਮੰਦਰ ਆਣ ਵਸਾਈਐ। ਪੰਨਾ ਗਿਆਰਾਂ ਸੌ ਉਣਾਸੀ। ਅਰਥ, ਮਨੁੱਖ ਦਾ ਮਨ ਹਰੇਕ ਖਿਨ ਭਟਕ ਭਟਕ ਕੇ ਮਾਇਆ ਦੀ ਖਾਤਰ ਬਹੁਤ ਦੌੜਦਾ ਫਿਰਦਾ ਹੈ। ਇਸ ਤਰ੍ਹਾਂ ਇਹ ਰਤਾ ਭਰ ਸਮੇਂ ਲਈ ਵੀ ਆਪਣੇ ਸਰੀਰ ਘਰ ਵਿੱਚ ਸਵੈ ਸਰੂਪ ਵਿੱਚ ਟਿਕ ਨਹੀਂ ਸਕਦਾ। ਗੁਰੂ ਦਾ ਸ਼ਬਦ ਮਨ ਦੀ ਭਟਕਣਾ ਦੂਰ ਕਰਨ ਦੀ ਦਵਾਈ ਹੈ। ਜਿਵੇਂ ਮਹਾਵਤ ਹਾਥੀ ਨੂੰ ਵੱਸ ਵਿੱਚ ਰੱਖਣ ਲਈ ਲੋਹੇ ਦਾ ਕੁੰਡਾ ਚੋਭ ਉਸ ਦੇ ਸਿਰ ਉੱਤੇ ਮਾਰਦਾ ਹੈ, ਤਿਵੇਂ ਗੁਰੂ ਨੇ ਜਿਸ ਮਨੁੱਖ ਦੇ ਸਿਰ ਉੱਤੇ ਆਪਣਾ ਸ਼ਬਦ ਅੰਕਸ਼ ਰੱਖ ਦਿੱਤਾ, ਉਸ ਦੇ ਮਨ ਨੂੰ ਹਿਰਦੇ ਘਰ ਵਿੱਚ, ਹਿਰਦੇ ਮੰਦਰ ਵਿੱਚ ਲਿਆ ਕੇ ਟਿਕਾ ਦਿੱਤਾ। ਮਹਾ ਗੰਭੀਰ ਸਦਾ ਸੁਖ ਦਾਤਾ, ਤਿਸ ਕਾ ਅੰਤ ਨਾ ਪਾਇਆ। ਪੂਰੇ ਗੁਰ ਕੀ ਸੇਵਾ ਕੀਨੀ, ਅਚਿੰਤ ਹਰ ਮਨ ਵਸਾਇਆ। ਮਨ ਤਨ ਨਿਰਮਲ ਸਦਾ ਸੁਖ ਅੰਤਰ, ਵਿੱਚੋਂ ਭਰਮ ਚੁਕਾਇਆ। ਪੰਨਾ ਛੇ ਸੌ। ਕਿਤਾਬ bipran ki reet ton sach da marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana, ਅੱਠਵੇਂ ਕਾਂਡ ਦਾ ਉਨੱਤੀਵਾਂ ਅਤੇ ਤੀਹਵਾਂ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।